अगर खिलाफ है तो होने दो, जान थोड़ी है। अगर खिलाफ है होने दो, जान थोड़ी है। ये सब धुआं है, आसमान थोड़ी है। अगर खिलाफ है होने दो, जान थोड़ी है। ये सब धुआं है, आसमान थोड़ी है। सभी का खून शामिल है यहाँ की मिट्टी में, किसी के बाप का हिंदुस्तान थोड़ी है। मैं हूं punjab, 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 मैं हूं punjab।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨੀ ਸੰਘਰਸ਼ ਦੇ ਦੌਰਾਨ ਦਿਲਜੀਤ ਦੋਸਾਂਝ ਤੋਂ ਇਲਾਵਾ ਹੋਰ ਕਈ punjabi ਕਲਾਕਾਰਾਂ ਨੂੰ ਕੰਗਨਾ ਰਣੌਤ ਨੇ ਆਪਣੇ ਬੜਬੋਲੇ ਅੰਦਾਜ਼ ਦੇ ਵਿੱਚ ਜਵਾਬ ਦਿੱਤਾ ਸੀ, ਰਿਪਲਾਈ ਕੀਤਾ ਸੀ, ਕਿਸਾਨੀ ਸੰਘਰਸ਼ ਨੂੰ ਵੀ ਮੰਦਾ ਚੰਗਾ ਬੋਲਿਆ ਸੀ ਤੇ ਉਸ ਮੌਕੇ ਦਿਲਜੀਤ ਦੋਸਾਂਝ ਨੇ ਕੰਗਨਾ ਰਣੌਤ ਨੂੰ ਕਾਫੀ ਠੋਕਵੇਂ ਜਵਾਬ ਦਿੱਤੇ ਸਨ। ਤੇ ਹੁਣ ਇੱਕ ਵਾਰ ਫਿਰ ਤੋਂ ਜਦੋਂ ਦਿਲਜੀਤ ਦੋਸਾਂਝ ਆਪਣੇ ਇੰਡੀਆ ਟੂਰ ਤੇ ਹਨ ਤਾਂ ਉਹਨਾਂ ਨੇ ਲੰਘੀ ਰਾਤ ਜੋ ਇੰਦੌਰ ਦੇ ਵਿੱਚ ਆਪਣਾ ਲਾਈਵ ਸ਼ੋਅ ਕੀਤਾ, ਜਿੱਥੇ ਕਿ ਉਹਨਾਂ ਨੇ ਰਾਹਤ ਇੰਦੌਰੀ ਜੀ ਦਾ ਇੱਕ ਸ਼ੇਅਰ ਸੁਣਾਇਆ। ਤੇ ਦੱਸ ਦਈਏ ਕਿ ਇਸ ਦੇ ਬਾਰੇ ਕਮੈਂਟਾਂ ਦੇ ਵਿੱਚ ਲੋਕਾਂ ਦਾ ਇਹੀ ਕਹਿਣਾ ਹੈ ਕਿ ਇਹ ਜਵਾਬ ਕੰਗਨਾ ਰਣੌਤ ਦੇ ਲਈ ਹੈ। ਸੋ ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਕਿ ਤੁਹਾਨੂੰ ਵੀ ਲੱਗਦਾ ਕੰਗਨਾ ਰਣੌਤ ਨੂੰ ਇਹ ਠੋਕਵਾਂ ਜਵਾਬ ਹੈ, ਜਰੂਰ ਕਮੈਂਟ ਕਰਨਾ। ਤੇ ਕੰਗਨਾ ਰਣੌਤ ਦੇ ਬੜਬੋਲਾ ਜੋ ਉਸਦਾ ਅੰਦਾਜ਼ ਹੈ, ਜਿਸ ਦੇ ਕਰਕੇ ਕਿ ਹਮੇਸ਼ਾ ਉਸ ਨੂੰ ਲੋਕਾਂ ਵੱਲੋਂ ਲਾਹਨਤਾਂ ਪੈਂਦੀਆਂ ਹਨ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਕਿ ਤੁਹਾਨੂੰ ਲੱਗਦਾ ਹੈ ਕੰਗਨਾ ਰਣੌਤ ਜੋ ਬੋਲਦੀ ਹੈ ਸਹੀ ਬੋਲਦੀ ਹੈ, ਜਾਂ ਫਿਰ ਉਹ ਆਪਣੇ ਇਸ ਬੜਬੋਲੇਪਨ ਕਰਕੇ ਆਪਣੇ ਜੋ ਵੱਡੇ ਅਹੁਦੇਦਾਰ ਹਨ, ਵੱਡੇ ਲੀਡਰ ਹਨ, ਉਹਨਾਂ ਦੇ ਸਾਹਮਣੇ ਆਪਣੀ ਛਵੀ ਬਣਾਉਣਾ ਚਾਹੁੰਦੀ ਹੈ, ਇਸ ਕਰਕੇ ਹੀ ਉਹ ਸਾਰਿਆਂ ਨੂੰ ਗਲਤ ਬੋਲਦੀ ਹੈ? ਤੁਹਾਨੂੰ ਇਸ ਬਾਰੇ ਕੀ ਲੱਗਦਾ ਹੈ, ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਹ ਪੂਰੀ ਵੀਡੀਓ।
अगर खिलाफ है तो होने दो, जान थोड़ी है। अगर खिलाफ है होने दो, जान थोड़ी है। ये सब धुआं है, आसमान थोड़ी है। अगर खिलाफ है होने दो, जान थोड़ी है। ये सब धुआं है, आसमान थोड़ी है। सभी का खून शामिल है यहाँ की मिट्टी में, किसी के बाप का हिंदुस्तान थोड़ी है। मैं हूं punjab, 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 मैं हूँ punjab, मैं हूँ punjab.